ਘਰ ਦੇ ਵਿੱਚ ਵਰਤਿਆ ਜਾਣ ਵਾਲਾ ਰਿਫਾਈਨਡ ਤੇਲ ਤੁਹਾਡੇ ਸਰੀਰ ਨੂੰ ਕਿੰਨਾ ਨੁਕਸਾਨ ਪਹੁੰਚਾ ਸਕਦਾ ਹੈ, ਇਹ ਸ਼ਾਇਦ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਵੇਗਾ। ਇਹ ਖਾਸ ਰਿਪੋਰਟ ਤੁਹਾਡੇ ਲਈ ਹੈ, ਜਿਸ ਦੇ ਵਿੱਚ ਦੱਸਾਂਗੇ ਕਿ ਰਿਫਾਈਨਡ ਤੇਲ ਦੀ ਵਰਤੋਂ ਦੇ ਕਾਰਨ ਤੁਹਾਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗ ਸਕਦੀਆਂ ਨੇ ਤੇ ਕਈ ਖਤਰਨਾਕ ਅ, ਬਿਮਾਰੀਆਂ, ਸਮੱਸਿਆਵਾਂ ਤੋਂ ਵੀ ਤੁਹਾਨੂੰ ਅ, ਜੋ ਕਿ ਜੂਝਣਾ ਵੀ ਪੈ ਸਕਦਾ ਹੈ। ਤਾਂ ਖਾਸ ਇਹ ਰਿਪੋਰਟ ਤੁਹਾਡੇ ਲਈ ਹੈ। ਦੱਸ ਦਈਏ ਕਿ ਅੱਜ ਕੱਲ ਹਰ ਘਰ ਦੀ ਰਸੋਈ ਦੇ ਵਿੱਚ ਖਾਣਾ ਬਣਾਉਣ ਦੇ ਲਈ ਸਭ ਤੋਂ ਵੱਧ ਤੇ ਅ, ਜੋ ਕਿ ਵਰਤਿਆ ਜਾਣ ਵਾਲਾ ਇੱਕ ਚੀਜ਼ ਹੈ, ਜੋ ਕਿ ਰਿਫਾਈਨਡ ਤੇਲ। ਟੀਵੀ ਇਸ਼ਤਿਹਾਰਾਂ ਦੇ ਵਿੱਚ ਵੀ ਉਸ ਨੂੰ ਹਲਕਾ, ਫਿਟਨੈਸ ਜੋ ਕਿ ਫਰੈਂਡਲੀ ਅਤੇ ਕੋਲੇਸਟ੍ਰੋਲ ਫ੍ਰੀ ਦੱਸ ਕੇ ਵੇਚਿਆ ਜਾਂਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਸ ਤੇਲ ਨੂੰ ਅਸੀਂ ਰੋਜ਼ ਖਾਂਦੇ ਹਾਂ, ਉਹ ਸਾਡੇ ਸਰੀਰ ਦੇ ਉੱਤੇ ਕੀ ਅਸਰ ਪਾ ਸਕਦਾ ਹੈ? ਦੱਸਣਯੋਗ ਹੈ ਕਿ ਰਿਫਾਈਨਡ ਤੇਲ ਖਾਣ ਦੇ ਨਾਲ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਸਭ ਤੋਂ ਜ਼ਿਆਦਾ ਵੱਧ ਜਾਂਦਾ ਹੈ। ਇਹ ਸਰੀਰ ਦੇ ਕਈ ਅੰਗਾਂ ਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਆਓ ਜਾਣਦੇ ਹਾਂ ਕਿ ਇਹ ਤੇਲ ਕਿੰਨਾ ਖਤਰਨਾਕ ਕਿਉਂ ਹੈਗਾ ਤੇ ਇਸ ਦੀ ਵਰਤੋਂ ਤੋਂ ਕਿਆ- ਜੋ ਕਿ ਕਿਉਂ ਬਚਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਇਹ ਵੀ ਇਹ ਖਤਰਨਾਕ ਕਿਉਂ ਹੈ? ਤਾਂ ਰਿਫਾਈਨਡ ਤੇਲ ਕਈ ਤਰ੍ਹਾਂ ਦੇ ਹੁੰਦੇ ਨੇ ਅਤੇ ਇਹਨਾਂ ਨੂੰ ਪਾਮ ਆਇਲ ਵੀ ਕਿਹਾ ਜਾਂਦਾ ਹੈ। ਇਹ ਵੱਖ-ਵੱਖ ਕੁਦਰਤੀ ਚੀਜ਼ਾਂ ਤੋਂ ਬਣਦੇ ਨੇ, ਪਰ ਇਸ ਦੇ ਨੁਕਸਾਨ ਵੀ ਜ਼ਿਆਦਾ ਅ, ਇਸ ਦੀ ਨੁਕਸਾਨ ਜਿਹੜੀ ਕਿ ਵਜ੍ਹਾ ਹੈ, ਇਸ ਦੀ ਅਤੀ ਪ੍ਰੋਸੈਸਿੰਗ ਹੈ। ਰਿਫਾਈਨਡ ਤੇਲ ਦੀ ਪ੍ਰੋਸੈਸਿੰਗ ਇੰਨੀ ਜ਼ਿਆਦਾ ਖਤਰਨਾਕ ਹੁੰਦੀ ਹੈ ਕਿ ਇੰਨੀ ਜ਼ਿਆਦਾ ਹੁੰਦੀ ਹੈ ਕਿ ਕੁਦਰਤੀ ਪੋਸ਼ਕ ਤੱਤ ਖਤਮ ਹੋ ਜਾਂਦੇ ਨੇ ਅਤੇ ਅਜਿਹੇ ਰਸਾਇਣ ਕੈਮੀਕਲ ਸ਼ਾਮਿਲ ਹੋ ਜਾਂਦੇ ਨੇ ਜੋ ਕਿ ਲੰਬੇ ਸਮੇਂ ਤੱਕ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਹੁਣ ਐਕਸਪਰਟਸ ਇਸ ਨੂੰ ਲੈ ਕੇ ਕੀ ਕਹਿੰਦੇ ਨੇ? ਤਾਂ ਹਾਰਟ ਸੈਂਟਰ ਦੇ ਡਾਕਟਰ ਦੇ ਵੱਲੋਂ ਕਿਹਾ, ਦੱਸਦੇ ਨੇ ਕਿ ਤੇਲ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸਵਾਦ ਨਹੀਂ ਹੁੰਦਾ, ਇਸ ਦੇ ਲਈ ਇਸ ਨੂੰ ਵਧੇਰੇ ਮਾਤਰਾ ਦੇ ਵਿੱਚ ਖਾਣ ਦੀ ਲੋੜ ਨਹੀਂ ਹੈ। ਰਿਫਾਈਨਡ ਤੇਲ ਦੇ ਵਿੱਚ ਦੱਸ ਦਈਏ ਕਿ ਟ੍ਰਾਈਗਲਿਸਰਾਈਡ ਅਤੇ ਕੈਲੋਰੀਜ਼ ਹੁੰਦੀਆਂ ਨੇ, ਜੋ ਕਿ ਇਸ ਨੂੰ ਨੁਕਸਾਨਦਾਇਕ ਬਣਾ ਦਿੰਦੀਆਂ ਨੇ। ਜੇ ਅਸੀਂ ਇਹ ਤੇਲ ਵੱਧ ਮਾਤਰਾ ਦੇ ਵਿੱਚ ਖਾਵਾਂਗੇ ਤਾਂ ਸਾਡੇ ਕੋਲੇਸਟ੍ਰੋਲ ਦੀ ਲੈਵਲ ਵਧੇਗੀ ਅਤੇ ਦਿਲ ਦੇ ਦੌਰੇ ਯਾਨੀ ਕਿ ਹਾਰਟ ਅਟੈਕ ਦਾ ਖਤਰਾ ਵੀ ਵੱਧ ਜਾਵੇਗਾ। ਡਾਕਟਰ ਕਹਿੰਦੇ ਨੇ ਕਿ ਜਿਵੇਂ ਸਿਗਰਟ ਸਰੀਰ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉਸੇ ਤਰ੍ਹਾਂ ਰਿਫਾਈਨਡ ਤੇਲ ਵੀ ਸਿਹਤ ਲਈ ਵੱਡਾ ਖਤਰਾ ਬਣ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀ ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜੋ ਕਿ ਹੋ ਸਕਦੀਆਂ ਨੇ। ਸਭ ਤੋਂ ਪਹਿਲਾਂ ਹੈ ਦਿਲ ਦੀਆਂ ਬਿਮਾਰੀਆਂ। ਜੀ ਹਾਂ, ਰਿਫਾਈਨਡ ਤੇਲ ਦੇ ਵਿੱਚ ਮੌਜੂਦ ਟਰਾਂਸਫੈਟ ਅਤੇ ਓਮੇਗਾ ਛੇ ਫੈਟੀ ਐਸਿਡ ਦੀ ਵੱਧ ਮਾਤਰਾ ਸਰੀਰ ਦੇ ਵਿੱਚ ਕੋਲੇਸਟ੍ਰੋਲ ਦੇ ਅਸੰਤੁਲਨ ਅਤੇ ਸੂਜਨ ਨੂੰ ਜਨਮ ਦਿੰਦੀ ਹੈ। ਇਸ ਕਾਰਨ ਦਿਲ ਦੀਆਂ ਨਸਾਂ ਦੇ ਵਿੱਚ ਜਾਮ, ਬਲੌਕੇਜ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ, ਜਿਸ ਦੇ ਨਾਲ ਹਾਰਟ ਅਟੈਕ ਜਾਂ ਫਿਰ ਸਟ੍ਰੋਕ ਦਾ ਖਤਰਾ ਵੀ ਵੱਧ ਜਾਂਦਾ ਹੈ। ਫਿਰ ਆਉਂਦਾ ਦਿਮਾਗ ਅਤੇ ਨਰਵਸ ਸਿਸਟਮ ਦੇ ਉੱਤੇ ਅਸਰ ਪੈਂਦਾ। ਜੀ ਹਾਂ, ਰਿਫਾਈਨਡ ਤੇਲ ਦੇ ਵਿੱਚ ਅਨਹੈਲਥੀ ਤੱਤ ਹੁੰਦੇ ਨੇ ਜੋ ਕਿ ਦਿਮਾਗ ਦੀ ਮੈਂਬਰੇਨ ਨੂੰ ਨੁਕਸਾਨ ਪਹੁੰਚਾਉਂਦੇ ਨੇ। ਇਸ ਕਾਰਨ ਵਿਅਕਤੀ ਨੂੰ ਡਿਪਰੈਸ਼ਨ, ਤਣਾਅ ਅਤੇ ਯਾਦਦਾਸ਼ਤ ਘਟਣ ਵਰਗੀਆਂ ਕਈ ਸਮੱਸਿਆਵਾਂ ਹੋ ਸਕਦੀਆਂ ਨੇ। ਫਿਰ ਹੈ ਮੋਟਾਪਾ ਅਤੇ ਸ਼ੂਗਰ ਡਾਇਬਟੀਜ਼ ਦਾ ਮੁੱਖ ਕਾਰਨ। ਜੀ ਹਾਂ, ਰਿਫਾਈਨਡ ਤੇਲ ਸਰੀਰ ਦੇ ਵਿੱਚ ਇਨਸੂਲਿਨ ਰੋਧਕਤਾ ਪੈਦਾ ਕਰ ਸਕਦਾ ਹੈ, ਜਿਸ ਦੇ ਨਾਲ ਖੂਨ ਦੇ ਵਿੱਚ ਸ਼ੂਗਰ ਦੀ ਮਾਤਰਾ ਕਾਬੂ ਦੇ ਵਿੱਚ ਨਹੀਂ ਰਹਿੰਦੀ ਹੈ। ਇਹ ਮੋਟਾਪੇ, ਟਾਈਪ ਟੂ ਡਾਇਬਟੀਜ਼ ਅਤੇ ਫੈਟੀ ਲੀਵਰ ਵਰਗੀਆਂ ਸਮੱਸਿਆਵਾਂ ਦਾ ਮੁੱਖ ਕਾਰਨ ਬਣ ਸਕਦਾ ਹੈ। ਮੋਟਾਪਾ ਇੱਕ ਅਜਿਹਾ ਮਸਲਾ ਹੈ ਜਿਸ ਦੇ ਵਿੱਚ ਵਿਅਕਤੀ ਦੇ ਸਰੀਰ ਦਾ ਵਜ਼ਨ ਬੇਲਗਾਮ ਢੰਗ ਦੇ ਨਾਲ ਵਧਣ ਲੱਗ ਪੈਂਦਾ ਹੈ ਅਤੇ ਵੱਧ ਵਜ਼ਨ ਆਪਣੇ ਆਪ ਦੇ ਵਿੱਚ ਕਈ ਗੰਭੀਰ ਬਿਮਾਰੀਆਂ ਨੂੰ ਜਨਮ ਦੇ ਸਕਦਾ ਹੈ। ਫੈਟੀ ਲੀਵਰ, ਜੋ ਅੱਜ ਦੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਇੱਕ ਨਵੇਂ ਆਫਤ ਦਾ ਦੱਸਦੇ ਕਿ ਇੱਕ ਨਵੇਂ ਆਫਤ ਦੇ ਵਾਂਗੂ ਉੱਭਰ ਰਿਹਾ ਹੈ ਤੇ ਉਹ ਵੀ ਰਿਫਾਈਨਡ ਤੇਲ ਦੇ ਲੰਬੇ ਸਮੇਂ ਤੱਕ ਸੇਵਨ ਦੇ ਨਾਲ ਹੋ ਸਕਦਾ ਹੈ। ਤੇ ਹੁਣ ਫਿਰ ਆਉਂਦਾ ਹੈ ਸਭ ਤੋਂ ਜ਼ਿਆਦਾ ਖਤਰਨਾਕ ਕੈਂਸਰ। ਜੀ ਹਾਂ, ਕੈਂਸਰ ਦਾ ਵੀ ਖਤਰਾ ਵੱਧ ਸਕਦਾ ਹੈ। ਰਿਫਾਈਨਡ ਤੇਲ ਨੂੰ ਵੱਧ ਤਾਪਮਾਨ ਦੇ ਉੱਤੇ ਵਾਰ-ਵਾਰ ਗਰਮ ਕਰਨ ਦੇ ਨਾਲ ਇਸ ਦੇ ਵਿੱਚ ਫ੍ਰੀ ਜੋ ਕਿ ਰੈਡੀਕਲਸ ਬਣਦੇ ਨੇ ਤੇ ਇਹ ਤੱਤ ਸਰੀਰ ਦੇ ਵਿੱਚ ਆਕਸੀਡੇਟਿਵ ਤਣਾਅ ਵਧਾਉਂਦੇ ਨੇ, ਜਿਸ ਦੇ ਨਾਲ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਖਾਸ ਕਰਕੇ ਬ੍ਰੈਸਟ ਕੈਂਸਰ ਅਤੇ ਕੋਲਨ ਕੈਂਸਰ ਦੇ ਮਾਮਲਿਆਂ ਦੇ ਵਿੱਚ ਰਿਫਾਈਨਡ ਤੇਲ ਇੱਕ ਵੱਡਾ ਕਾਰਕ ਹੋ ਸਕਦਾ ਹੈ। ਫਿਰ ਐਵੇਂ ਵੀ ਇਹਨੂੰ ਸਿਹਤਮੰਦ ਵਿਕਲਪ ਕੀ ਨੇ? ਤਾਂ ਗਊ ਦਾ ਜੋ ਕਿ ਖਾਲਸਾ ਦੇਸੀ ਘੀ ਦੀ ਵਰਤੋਂ ਕਰੋ। ਕੋਲਡ ਪ੍ਰੋਸੈਸਡ ਤੇਲ ਜਿਵੇਂ ਕਿ ਤਿਲ ਦਾ ਤੇਲ ਜਾਂ ਫਿਰ ਤੇਲ ਜਾਂ ਫਿਰ ਨਾਰੀਅਲ ਦਾ ਤੇਲ ਹੋਵੇ, ਇਹ ਵਰਤ ਤੁਸੀਂ ਸਕਦੇ ਹੋ ਤੇ ਓਲਿਵ ਆਇਲ, ਜੈਤੂਨ ਦਾ ਤੇਲ ਵੀ ਇੱਕ ਚੰਗਾ ਵਿਕਲਪ ਹੈ। ਤਾਂ ਕੁਝ ਡਾਕਟਰਾਂ ਦੇ ਵੱਲੋਂ, ਕੁਝ ਸੂਤਰਾਂ ਦੇ ਮੁਤਾਬਕ ਕੁਝ ਡਾਕਟਰ ਨੇ ਉਹ ਵੀ ਦੱਸਦੇ ਨੇ ਕਿ ਸਭ ਤੋਂ ਵਧੀਆ ਗੱਲ ਇਹ ਹੈ ਕਿ ਤੇਲ ਦੀ ਵਰਤੋਂ ਨਾ ਹੀ ਕੀਤੀ ਜਾਵੇ, ਪਰ ਭਾਰਤੀ ਖਾਣੇ ਦੀ ਪਛਾਣ ਤੇਲ ਅਤੇ ਘੀ ਦੇ ਨਾਲ ਜੁੜੀ ਹੁੰਦੀ ਹੈ। ਇਸ ਕਰਕੇ ਘੱਟ ਤੋਂ ਘੱਟ ਤੇਲ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਾਜ਼ਾਰਾਂ ਦੇ ਵਿੱਚ ਹਰ ਕੋਈ ਤੇਲ ਤੁਸੀਂ ਨਾ ਵਰਤਿਆ ਕਰੋ, ਜਿੰਨਾ ਹੋ ਸਕਦਾ ਹੈਗਾ ਕਿ ਵਧੀਆ ਤੇਲ ਹੀ ਯੂਜ਼ ਕਰਿਆ ਕਰੋ। ਸੋਇਆਬੀਨ ਦਾ ਜਾਂ ਫਿਰ ਤਿਲ ਦਾ ਤੇਲ, ਨਾਰੀਅਲ ਦਾ ਤੇਲ ਜਾਂ ਫਿਰ ਜੈਤੂਨ ਦਾ ਤੇਲ ਤੁਸੀਂ ਯੂਜ਼ ਕਰ ਸਕਦੇ ਹੋ।